ਪੰਜਾਬੀ ਲੋਕ ਗਾਇਕ ਜਸਵੀਰ ਜੱਸੀ ਨੇ ਨੈਗੇਟਿਵ ਮੀਡੀਆ ਬਾਰੇ, ਜੋ ਨੈਗੇਟਿਵ ਕੁਝ ਅਫਵਾਹਾਂ ਤੇ ਨੈਗੇਟਿਵ ਖਬਰਾਂ ਕਰ ਰਹੇ ਨੇ, ਖਾਸ ਕਰਕੇ ਹੜ੍ਹ ਪੀੜਤਾਂ ਦੇ ਮੌਕੇ, ਕੁਝ ਡੇਰਿਆਂ ਬਾਰੇ ਤੇ ਕੁਝ ਕਲਾਕਾਰਾਂ ਬਾਰੇ ਬਹੁਤ ਇੱਕ ਵੱਡਾ ਵਿਅੰਗ ਕਿਹਾ, ਬਹੁਤ ਇੱਕ ਕਟਾਖਸ ਦੇ ਰੂਪ ਦੇ ਵਿੱਚ ਗੱਲ ਕਹੀ ਆ। ਕੀ ਕਿਹਾ, ਪਹਿਲਾਂ ਵੀਡੀਓ ਸੁਣ ਲਈਏ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਦੀ ਪੋਸਟ ਜਿਹੜੀ ਪਾਉਣ ਲੱਗਿਆ, ਇਹ ਮੇਰੀ ਬੇਨਤੀ ਸੀਗੀ ਮੀਡੀਆ ਵਾਲੇ ਦੋਸਤ ਜਿਹੜੇ ਨੇ ਨਾ, ਜਿਹੜੇ ਕਈ ਤੇ ਮੀਡੀਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ, ਅਸੀਂ ਅੱਗੇ ਨਿਕਲ ਜਾਈਏ, ਸ- ਅਸੀਂ ਸੁਰਖੀਆਂ ਬਣਾ ਲਈਏ। ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ। ਜਿੱਦਾਂ ਉਹ ਕਹਿੰਦੇ ਹੁੰਦੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਪਾਣੀ ਦਾ ਪਾਉਂਦੀ ਸੀ ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਇਹਦਾ ਕੀ ਫਰਕ ਪੈਂਦਾ? ਉਹ ਕਹਿੰਦੀ ਵੀ ਮੇ- ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੈਨ- ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ ਚ ਆਏਗਾ, ਅੱਗ ਲਗਾਉਣ ਵਾਲਿਆਂ ਚ ਨਹੀਂ ਆਏਗਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ। ਛੋਟੀ ਜਿਹੀ ਇੱਕ ਕਿਸੇ ਗੱਲ ਨੂੰ ਲੈ ਕੇ ਕਿਓਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਤੁਸੀਂ ਹੁਣ ਇਹ ਕੱਲ ਦੀ ਗੱਲ ਸੀਗੀ, ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ। ਮਨਕੀਰਤ ਔਲਖ ਤੇ ਸਾਡਾ ਭਰਾ ਹੈ ਛੋਟਾ, ਸਾਡਾ ਬੱਚਾ ਉਹ, ਤੇ ਮੈਂ ਹਮੇਸ਼ਾ ਉਹਨੂੰ, ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ, ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਇਦਾਂ ਕਰ ਲਓ, ਚਾਚੂ ਇਦਾਂ ਕਰ ਲਓ। ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿੰਦਾ ਹਮੇਸ਼ਾ। ਔਰ ਇਸ ਟਾਈਮ ਤੇ ਉਹ, ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ, ਉਹ ਮਨਕੀਰਤ ਔਲਖ ਹੈ ਤੇ ਸਾਡਾ ਹੀ ਬੰਦਾ ਹੈ, ਵਧੀਆ ਕੰਮ ਕਰ ਰਿਹਾ। ਅਸੀਂ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ, ਹੋਰ ਪਲਾਨ ਕਰਕੇ ਚੀਜ਼ਾਂ, ਮੈਂ ਤਾਂ ਆਪ ਉਹਦੇ ਕੋਲ ਕੈਸ਼ ਮੰਗਿਆ, ਮੈਂ ਉਹਦੇ ਕੋਲ ਪੰਜ ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ, ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ। ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ, ਸਾਰੇ ਸਿੰਗਰਸ, ਸਾਰੀਆਂ ਸੰਸਥਾਵਾਂ। ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ, ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਜ਼ ਨੂੰ, ਨੇਤਾਵਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਤੇ ਇਹਨੂੰ ਅਸੀਂ ਨਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਆ, ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮ ਚੇਲੇ ਆ ਨਾ ਜਿਹੜੇ ਉਹ, ਤੇ ਕੁਝ ਸਿੰਗਰਾਂ ਦੇ IT cell ਇਹਨੂੰ ਹੋਰ ਜ਼ਿਆਦਾ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਡੇ ਨਾਲ ਮੈਂ ਨਜਿੱਠੂੰਗਾ। ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਿਹਾ ਤੁਹਾਡੀਆਂ ਗੋਡੀਆਂ ਲਵਾਵਾਂਗੇ। ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ, ਹੁਣ ਵੀ ਲਵਾਵਾਂਗੇ, ਪਰ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾਂ ਜਾਤ ਪਾਤ, ਬਿਨਾਂ ਮਜ਼ਹਬਾਂ ਦੇ, ਬਿਨਾਂ ਧਰਮਾਂ ਦੇ, ਬਿਨਾਂ ਛੋਟੇ ਵੱਡੇ ਦੇ, ਬਿਨਾਂ ਅਮੀਰੀ ਗਰੀਬੀ ਦੇ ਸਾਨੂੰ ਹਰ ਬੰਦੇ ਕੋਲ ਪਹੁੰਚ ਪਹੁੰਚ ਲੈਣ ਦਿਓ। ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ। ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ, ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਨ੍ਹਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ, ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ, ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ, ਤੁਸੀਂ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕ੍ਰੀਏਟ ਕਰੋ। Thank you so much, ਸਤਿ ਸ਼੍ਰੀ ਅਕਾਲ।
ਵੀਡੀਓ 'ਚ ਤੁਸੀਂ ਵੇਖਿਆ ਹੋਵੇਗਾ ਕਿ ਜਸਵੀਰ ਜੱਸੀ ਨੇ ਕੁਝ ਵਿਅੰਗ ਕੀਤੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਇਹਨਾਂ ਹੜ੍ਹਾਂ ਦੇ ਮੌਕੇ ਜਿੱਥੇ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਉੱਥੇ ਹਮਦਰਦੀ ਜਾਂ ਉੱਥੇ ਇੱਕ ਪੋਜ਼ਿਟਿਵ ਜਿਹੜਾ ਰੋਲ ਨਿਭਾਉਣਾ ਹੁੰਦਾਗਾ ਮੀਡੀਆ ਨੇ, ਉਹਦੇ ਨਾਲੋਂ ਵੱਧ ਕੁਝ ਮੀਡੀਆ ਨੈਗੇਟਿਵ ਫੇਮ ਖੱਟਣ ਲਈ, ਕੁਝ ਮੀਡੀਆ ਵਿਊਜ਼ ਖੱਟਣ ਲਈ ਜਾਂ ਕੁਝ ਮੀਡੀਆ ਇਸ ਤਰ੍ਹਾਂ ਦੀਆਂ ਖਬਰਾਂ ਕਰਨ ਦੇ ਵਿੱਚ ਜ਼ਿਆਦਾ ਰੁਚੀ ਵਿਖਾ ਰਿਹਾ ਕਿ ਆਹ ਕਲਾਕਾਰ ਨੇ ਉਹ ਕਲਾਕਾਰ ਨੂੰ ਐਂ ਕਹਿਤਾ, ਇਸ ਲੀਡਰ ਨੇ ਉਸ ਲੀਡਰ ਨੂੰ ਖਿੱਚਤਾ, ਉਹ ਲੀਡਰ ਉੱਥੇ ਇਕੱਠੇ ਹੋਏ ਸੀ ਚਾਰ ਬੰਦੇ, ਤੂੰ ਤੂੰ ਮੈਂ ਮੈਂ ਹੋ ਗਈ। ਇਸ ਤਰ੍ਹਾਂ ਦੀ ਜਿਹੜੀ ਖਬਰ ਹੈ, ਇਸ ਤਰ੍ਹਾਂ ਦੀ ਜਿਹੜੀ ਕਵਰੇਜ ਹੈ, ਉਸ ਉਹ ਨਾ ਕਰਨ ਤੋਂ ਜਿਹੜਾ ਹੈਗਾ ਉਹਨੇ ਅਪੀਲ ਕੀਤੀ ਹੈ ਕਿ ਗੁਰੇਜ਼ ਕੀਤਾ ਜਾਵੇ। ਇੱਕ ਮਾਹੌਲ ਹੁੰਦਾ ਹੈਗਾ, ਹਰ ਜਗ੍ਹਾ ਤੇ ਅਸੀਂ ਫੇਮ ਨਹੀਂ ਖੱਟ ਸਕਦੇ, ਹਰ ਜਗ੍ਹਾ ਤੇ ਅਸੀਂ ਵਿਊਜ਼ ਜਾਂ ਫੋਲੋਅਰਸ ਖਾਤਰ ਕੰਮ ਨਹੀਂ ਕਰ ਸਕਦੇ। ਤਾਂ ਇਸ ਵਕਤ ਪੰਜਾਬ ਇੱਕ ਵੱਡੀ ਤਰਾਸਦੀ ਚੋਂ ਲੰਘ ਰਿਹਾ, ਇਸ ਤਰਾਸਦੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਣਾ ਪੋਜ਼ਿਟਿਵ ਯੋਗਦਾਨ ਪਾਉਣਾ ਚਾਹੀਦਾ। ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਕਿ ਜੰਗਲ ਦੇ ਵਿੱਚ ਜਦੋਂ ਅੱਗ ਲੱਗਦੀ ਆ ਨਾ, ਤਾਂ ਸਾਰੇ ਪੰਛੀ ਭੱਜ ਜਾਂਦੇ ਨੇ, ਪਰ ਜਿਹੜੀ ਚਿੜੀ ਹੁੰਦੀ ਆ ਉਹ ਆਪਣੀ ਚੁੰਝ ਦੇ ਵਿੱਚ ਇੱਕ ਇੱਕ ਤੁਪਕਾ ਪਾਣੀ ਦਾ ਲਿਆ ਕੇ ਅੱਗ ਬੁਝਾਉਣ ਦੀ ਗੱਲ ਕਰਦੀ ਆ। ਤਾਂ ਇਸ ਤਰ੍ਹਾਂ ਦੀਆਂ ਉਦਾਹਰਨਾਂ ਨਾਲ ਮੀਡੀਆ ਨੂੰ ਰਿਕੁਐਸਟ ਕੀਤੀ ਕਿ ਪੋਜ਼ਿਟਿਵ ਰੋਲ ਨਿਭਾਏ ਜਾਣ, ਕਿਉਂਕਿ ਬੀਤੇ ਦਿਨੀ ਥੋੜਾ ਕੋਈ ਆਪਸ ਦੇ ਵਿੱਚ ਹਲਕੀ ਫੁਲਕੀ ਗੱਲਬਾਤ ਹੋਈ ਹੋਣੀ ਹੈ ਜਸਵੀਰ ਜੱਸੀ ਤੇ ਮਨਕੀਰਤ ਔਲਖ ਦੇ ਵਿਚਾਲੇ। ਤਾਂ ਇਸੇ ਗੱਲ ਨੂੰ ਕੁਝ ਮੀਡੀਆ ਪਲੇਟਫਾਰਮਸ ਨੇ ਆਪਣਾ ਬਹੁਤ ਵੱਡਾ ਇੱਕ ਸਲੋਟ ਬਣਾਇਆ, ਬਹੁਤ ਵੱਡੀ ਇਸ ਨੂੰ ਨਿਊਜ਼ ਬਣਾਇਆ, ਉਹਨਾਂ ਦੇ ਉੱਪਰ ਵਿਅੰਗ ਕੀਤਾ ਤੇ ਨਾਲ ਹੀ ਜਸਵੀਰ ਜੱਸੀ ਨੇ ਬਿਨਾਂ ਨਾਮ ਲਏ ਉਹਨਾਂ ਡੇਰਿਆਂ ਦੇ ਉੱਪਰ ਵਿਅੰਗ ਕੀਤਾ ਜਿਨ੍ਹਾਂ ਡੇਰਿਆਂ ਦੇ ਉੱਪਰ ਚਿਲਮਾਂ ਵਗੈਰਾ ਤੇ ਹੋਰ ਨਸ਼ੇ ਵਗੈਰਾ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਪ੍ਰਸ਼ਾਦ ਉੱਥੇ ਵਰਤਾਏ ਜਾਂਦੇ ਨੇ। ਸਿੱਧੇ ਸ਼ਬਦਾਂ 'ਚ ਕਿਹਾ ਕਿ ਹਲੇ ਸਮਾਂ ਨਹੀਂ ਹੈ, ਜਦੋਂ ਸਮਾਂ ਆ ਗਿਆ ਆ ਚਿਲਮਾਂ ਚੇਲਿਆਂ ਵਾਲਿਆਂ ਨੂੰ ਤੇ ਖਾਸ ਕਰਕੇ ਉਹਨਾਂ ਕਲਾਕਾਰਾਂ ਨੂੰ ਜਿਹੜੇ ਕਲਾਕਾਰ ਕਿਤੇ ਨਾ ਕਿਤੇ ਨੈਗੇਟਿਵ ਭੂਮਿਕਾ ਨਿਭਾ ਰਹੇ ਆ, ਉਹਨਾਂ ਨੂੰ ਮੈਂ ਸਮਾਂ ਪਾ ਕੇ ਫਿਰ ਦੇਖਾਂਗਾ, ਗੋਡਣੀਆਂ ਲਵਾ ਦਿਆਂਗਾ, ਆਹ ਸ਼ਬਦ ਕਹੇ ਆ। ਫਿਲਹਾਲ ਹਾਲੇ ਸਮਾਂ ਨਹੀਂ ਹੈ। ਕਿੰਨਾਂ ਦੇ ਉੱਪਰ ਵਿਅੰਗ ਕੀਤਾ ਹੋ ਸਕਦਾ, ਕਿਹੜੇ ਡੇਰੇ ਦੇ ਉੱਪਰ ਵਿਅੰਗ ਕੀਤਾ, ਕਿਹੜੇ ਕਲਾਕਾਰਾਂ ਦੇ ਉੱਪਰ ਵਿਅੰਗ ਕੀਤਾ, ਇਹ ਤੁਸੀਂ ਜ਼ਿਆਦਾ ਜਾਣਦੇ ਹੋਵੋਗੇ। ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।